ਸਬਡਿਵੀਜ਼ਨ ਸੁਲਤਾਨਪੁਰ ਲੋਧੀ ਚ ਪਿੰਡ ਪਿੰਡ ਤੋਤੀ ਵਿਖੇ ਇੱਕ ਨਸ਼ਾ ਤਸਕਰ ਦੇ ਘਰ ਨੂੰ ਜੀਸੀਬੀ ਦੇ ਨਾਲ ਢਾਇਆ। ਇਸ ਸਬੰਧੀ ਜਾਣਕਾਰੀ ਦਿੰਦੇ ਐਸਐਸਪੀ ਕਪੂਰਸਲਾ ਨੇ ਦੱਸਿਆ ਕਿ ਪਿੰਡ ਤੋਤੀ ਦੇ ਰਹਿਣ ਵਾਲੇ ਨਸ਼ਾ ਤਸਕਰ ਸੁਰਜੀਤ ਸਿੰਘ ਦੇ ਘਰ ਉੱਤੇ ਇਹ ਕਾਰਵਾਈ ਕੀਤੀ ਹੈ ਤੇ ਇਸ ਦੇ ਖਿਲਾਫ ਐਨਡੀਪੀਐਸ ਦੇ 7 ਤੋਂ ਵੀ ਵੱਧ ਮਾਮਲੇ ਦਰਜ ਹੈ। ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆ ਵਿਰੋਧੀ ਜਿਹੜੀ ਸ਼ੁਰੂਆਤ ਕੀਤੀ ਗਈ ਹੈ। ਉਦੀ ਲੜੀ ਦੇ ਵਿੱਚ ਹੀ ਜਿਹੜੀ ਕਪੂਥਲਾ ਪੁਲਿਸ ਵੱਲੋਂ ਬੜੀ ਨਸ਼ਿਆਂ ਦੇ ਖਿਲਾਫ ਸਖਤ ਕਾਰਵਾਈ ਅਮਲ ਚ ਚੱਲਿਆਂਦੀ ਜਾ ਰਹੀ ਹੈ ਉਦੀ ਲੜੀ ਦੇ ਵਿੱਚ ਹੀ ਅੱਜ ਅਸੀਂ ਜਿਹੜਾ ਬੂਟਪਿੰਡ ਹੈਗਾ ਉੱਥੇ ਵੀ ਅਸੀਂ ਡੈਮੋਲੇਸ਼ਨ ਜਿਹੜੀ ਕੀਤੀ ਸੀਗੀ ਪੁਲਾਥਲਕੇ ਚ ਉਸ ਤੋਂ ਬਾਅਦ ਅਸੀਂ ਸੁਲਤਾਨ ਕਪੂਰਥਲਾ ਦੇ ਵਿੱਚ ਵੀ ਜਿਹੜਾ ਡਰੱਗ ਹੌਟਸਪੌਟ ਸਾਡਾ ਸੀਗਾ ਉੱਥੇ ਵੀ ਅਸੀਂ ਨਜਾਇਜ਼ ਉਸਾਰੀਆਂ ਦੇ ਉੱਤੇ ਜਿਹੜਾ ਕਾਰਵਾਈ ਕੀਤੀ ਸੀਗੀ ਤੇ ਅੱਜ ਅਸੀਂ ਸੁਲਤਾਨਪੁੱਲੋ ਦੀ ਹਲਕੇ ਦੇ ਵਿੱਚ ਜਿਹੜਾ ਤੋਤੀਪਿੰਡ ਹੈਗਾ ਉੱਥੇ ਇਹ ਨਜਾਇਜ਼ ਉਹ ਸਾਰੀਆਂ ਉੱਤੇ ਜਿਹੜੀ ਕਾਰਵਾਈ ਜਿਹੜੀ ਕਾਨੂੰਨ ਅਨੁਸਾਰ ਕਾਰਵਾਈ ਅਮਲ ਚੱਲਿਆ ਰਹੇ ਆ ਇਹ ਜਿਹੜੀ ਕਾਰਵਾਈ ਹੈ ਇਹ ਬीडीपीਆ ਸਾਹਿਬ ਦੇ ਹੁਕਮ ਅਨੁਸਾਰ ਤਰਤੀਬ ਤਹਿਤ ਜਿਹੜੀ ਕੀਤੀ ਜਾ ਰਹੀ ਹੈ ਆ ਜਿਹੜਾ ਇਹ ਜਿਹੜਾ ਘਰ ਹੈ ਬੈਕਗਰਾਉਂਡ ਚੈੱਕ ਕਰਨ ਤੇ ਇਹ ਪਤਾ ਲੱਗਿਆ ਕਿ ਘਰ surjit singh ਦਾ ਘਰ ਹੈਗਾ ਜਿਹਦੇ ਉੱਤੇ 7 ਮੁਕਦਮੇ ਐਨਡੀਪੀਐਸ ਐਕਟ ਦੇ ਤੇ ਕਾਫੀ ਮੁਕਦਮੇ ਕਮਰਸ਼ਲ ਕੁਆਂਟੀਟੀ ਐਨਡੀਪੀਐਸ ਐਕਟ ਦੇ ਵੀ ਦਰਸਨ surjit singh ਦੀ ਵਾਈਫ ਜਿਹੜੀ ਬਿੱਲੋ ਹੈ ਉਹਦੇ ਉੱਤੇ ਵੀ 4 ਮੁਕਦਮੇ ਐਨਡੀਪੀਐਸ ਦੇ ਦਰਜ ਹਨ ਅਤੇ ਜਿਹੜਾ ਸੁਰਜੀਤ ਸਿੰਘ ਦਾ ਮੁੰਡਾ ਹੈ ਰਾਹੁਲ ਉਹਦੇ ਉੱਤੇ ਵੀ ਜਿਹੜੇ 7 ਮੁਕਦਮੇ ਸਮੇਤ ਕਮਰਸ਼ਲ ਕੁਆਂਟੀਟੀ ਐਨਡੀਪੀਐਸ ਐਕਟ ਦੇ ਮੁਕਦਮੇ ਉਹ ਦਰਜ ਸੀਗੇ ਇਹ ਜਿਹੜਾ ਪੂਰਾ ਪਰਿਵਾਰ ਸੀ ਇਹੀ ਨਸ਼ਾ ਵੇਚਣ ਦਾ ਜਿਹੜਾ ਵੱਡੇ ਪੱਧਰ ਤੇ ਕੰਮ ਕਰਦਾ ਸੀ ਤੇ ਅੱਜ ਇਹਨਾਂ ਦੇ ਉੱਤੇ ਜਿਹੜੀ ਕਾਨੂੰਨ ਅਨੁਸਾਰ ਮੁਕੰਮਲ ਕਾਰਵਾਈ ਜਿਹੜੀ ਕੀਤੀ ਜਾ ਰਹੀ ਹੈ ਬਿਲਕੁਲ ਅੱਜ ਜਿਵੇਂ ਕਿ ਮੈਂ ਦੱਸਿਆ ਅੱਜ ਦੀ ਸੁਲਤਾਨਪੁਰ ਲੋਧੀ ਹਲਕੇ ਦੇ ਵਿੱਚ ਇਹਦੀ ਸ਼ੁਰੂਆਤ ਹੋ ਗਈ ਹੈ ਤੇ ਉਹਦੀ ਲੜੀ ਦੇ ਵਿੱਚ ਹੋਰ ਵੀ ਜਿਹੜੇ ਨਜਾਇਜ਼ ਉਸਾਰੀਆਂ ਹੋਣਗੀਆਂ ਉਹਦਾ ਉਹਦੇ ਉੱਤੇ ਜਿਹੜੀ ਕਾਨੂੰਨ ਅਨੁਸਾਰ ਕਾਰਵਾਈ ਜਿਹੜੀ ਪ੍ਰਕਿਰਿਆ ਤਹਿਤ ਹੀ ਜਿਹੜੀ ਕੀਤੀ ਜਾਊਗੀ ਨਹੀਂ ਬਿਲਕੁਲ ਜਿਹੜਾ ਪ੍ਰਾਪਰਟੀ ਫ੍ਰੀਜ਼ਰ ਹੈਗਾ ਹੈ ਉਹਦੇ ਉੱਤੇ ਵੀ ਲਗਾਤਾਰ ਕੰਮ ਹੋ ਰਿਹਾ ਮੈਂ ਦੱਸਣਾ ਚਾਹਾਂਗਾ ਕਿ ਜਦੋਂ ਤੋਂ ਯੁੱਧ ਨਸ਼ਬਦ ਸ਼ੁਰੂ ਹੋਇਆ ਹੈ ਕਪੂਰਥਲਾ ਪੁਲਿਸ ਵੱਲੋਂ 3.5 ਕਰੋੜ ਰੁਪਏ ਦੀ ਜਿਹੜੀ ਜਾਇਦਾਦਤਾ ਹੈ ਉਹਨੂੰ ਫ੍ਰੀਜ਼ ਕਰਾਇਆ ਗਿਆ ਹੈ ਤੇ ਤਕਰੀਬਨ 1.5 ਕਰੋੜ ਦੀ ਜਿਹੜੀ ਜਾਇਦਾਦਤਾ ਹੈ ਉਹ ਦਿੱਲੀ ਕੰਪੀਟੈਂਟ ਅਥਾਰਟੀ ਕੋਲ ਆਰਡਰ ਅਪਰੂਵ ਹੋਣ ਲਈ ਪੈਂਡਿੰਗ ਹੈਗੇ ਇਦੀ ਲੜੀ ਦੇ ਵਿੱਚ ਹੀ ਜਿਹੜਾ ਪ੍ਰਾਪਰਟੀ ਫ੍ਰੀਜ਼ਰ ਦਾ ਵੀ ਕੰਮ ਪੈਰਲਲ ਹੀ ਚੱਲ ਰਿਹਾ ਹੈਗਾ ਤੇ ਜਿੱਦਾਂ ਇਹਨੂੰ ਕਿਸੇ ਮੁਕਦਮੇ 'ਚ ਸਜ਼ਾ ਹੁੰਦੀ ਹੈ ਉਹਦੀ ਪ੍ਰਾਪਰਟੀ ਦੀ ਨਿਲਾਮੀ ਵੀ ਕਰਾਈ ਜਾਊਗੀ ਹਾਂ આરોપી ਅਜੇ ਜੇਲ੍ਹ ਚਾਹੇਗਾ ਇਹਨਾਂ ਦਾ ਮੁੰਡਾ ਰਾਹੁਲ ਜਿਹੜਾ ਉਹ ਭੱਜਿਆ ਹੋਇਆ ਹੈ ਰੀਸੈਂਟਲੀ ਇਹਦੀ ਜਿਹੜੀ ਵਾਈਫ ਹੈ ਤੀਜੇ ਮਹੀਨੇ ਉਹਦੇ ਉੱਤੇ ਜਿਹੜਾ ਇੱਕ ਐਨਡੀਪੀਐਸ ਐਕਟ ਦੀ ਜਿਹੜੀ ਰਿਕਵਰੀ ਹੋਈ ਸੀ ਤੇ ਉਹਨੂੰ ਅਰੈਸਟ ਕੀਤਾ ਗਿਆ ਸੀ ਮਾਰਚ ਮਹੀਨੇ 'ਚ ਤੇ ਰਾਹੁਲ ਇਹਨਾਂ ਦਾ ਬੇਟਾ ਭੱਜਿਆ ਹੋਇਆ ਉਹਨੂੰ ਅਸੀਂ ਜਿਹੜਾ ਛੇਤੀ ਛੇਤੀ ਜਿਹੜਾ